मैं आप आपको एक सवाल पूछ सकता हूँ?
ਜੋ ਮਰਜ਼ੀ, ਜਿਤਨਾ ਮਰਜ਼ੀ ਪੁੱਛੋ।
आप बहुत ज्ञानी है ये धर्म के मामले में।
ਨਹੀਂ, ਮੈਂ ਅਨਪੜ੍ਹ ਬੰਦਾ।
नहीं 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 नहीं, वो अनपढ़ वो मैं नहीं जानता हूँ। मैं जानता हूँ कि लोग ग्रंथ की जानते हैं, आप धर्म के बहुत ज्ञानी हैं। ये आप, आपको मैं इसीलिए पूछना चाहता हूँ कि जो धर्म के लोग होते हैं उनके आसपास में किसी का हथियार नहीं होता है, लेकिन आपके जो आसपास में है उनके पास बंदूक है, ये है, ये क्यों?
ਇਸ ਧਰਮ ਬਾਰੇ ਪਤਾ
हाँ, हाँ।
ਨਹੀਂ, ਮੈਂ ਹੁਣ ਜਿਸ ਧਰਮ ਦੇ ਲੋਕਾਂ ਕੋਲੇ ਹਥਿਆਰ ਹੈ, ਇਸ ਧਰਮ ਦੀ ਕੋਈ ਵਾਕਫੀਅਤ ਹੈ ਜਾਂ ਮੈਂ ਥੋੜੀ ਜਿਹੀ ਦੱਸ ਦਿਆਂ? ਮੈਂ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ ਵੀ ਜਿਹੜਾ ਪੁੱਤਰ ਪਿਤਾ ਨਾਲ ਨਹੀਂ ਰਲਦਾ ਉਹ ਤੇ ਸ਼ੱਕ ਹੁੰਦੀ ਹੈ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮੰਨਦੇ ਹਾਂ, ਸਤਿਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦੇ ਹਾਂ। ਦਸਾਂ ਸਰੂਪਾਂ ਦੀ ਆਤਮਿਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਪਹਿਲੇ ਸਰੂਪ ਤੋਂ ਲੈ ਕੇ ਨੌਵੇਂ ਸਰੂਪ ਤੱਕ ਬਾਣੀ ਉਚਾਰੀ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਤੱਕ। ਉਸ ਨੂੰ ਸਮੱਗਰ ਰੂਪ ਵਿੱਚ ਇਕੱਤਰ ਕਰਕੇ ਗੁਰੂ ਗ੍ਰੰਥ ਸਾਹਿਬ ਰੂਪ ਜਿਹੜਾ ਦਿੱਤਾ ਹੈ, ਇਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਦਿੱਤਾ। ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਖਸ਼ੀ ਹੈ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪ ਸ਼ਸਤਰਧਾਰੀ। ਇਤਿਹਾਸ ਪੜ੍ਹ ਲਓ ਤੇ ਜਾਂ ਚੰਡੀਗੜ੍ਹ ਜਾ ਕੇ ਵੇਖ ਲਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕੋਲੇ ਤੋਪਾਂ ਵੀ ਰਹੀਆਂ। ਸ਼ਸਤਰ ਰੱਖਣਾ ਗੁਰਮਤਿ ਵਿੱਚ ਖੁੱਲ੍ਹ ਹੈ। ਸ਼ਸਤਰ ਰੱਖ ਕੇ ਕਿਸੇ ਦੀ ਹੱਤਿਆ ਕਰਨੀ ਪਾਪ ਹੈ। ਸ਼ਿਕਾਰ ਵੀ ਵੈਸੇ ਲੋਕ ਖੇਡਦੇ ਆ, ਅਸੀਂ ਤਾਂ ਸ਼ਿਕਾਰ ਦੇ ਵਿਰੁੱਧ ਹਾਂ। ਸ਼ਸਤਰ ਰੱਖ ਕੇ ਕੋਈ ਦੁਕਾਨ ਲੁੱਟੀ ਹੈ, ਕੋਈ ਬੰਦਾ ਮਾਰਿਆ ਹੈ, ਕਿਸੇ ਦੀ ਦੁਕਾਨ ਸਾੜੀ ਹੈ, ਕਿਸੇ ਦਾ ਘਿਰਾਓ ਕੀਤਾ ਹੈ, ਸ਼ਸਤਰ ਤੇ ਇਤਰਾਜ਼ ਹੋਣਾ ਚਾਹੀਦਾ। ਜੇ ਸ਼ਸਤਰ ਅਸੀਂ ਰੱਖੇ ਹੈ, ਤੁਸੀਂ ਪੈਸੇ ਦੇ ਦਿੱਤੇ, ਮੈਂ ਗਾਤਰੇ ਪਾ ਲਏ ਹਥਿਆਰ ਲੈ ਕੇ। ਹਥਿਆਰ ਰੱਖੇ ਹੈ ਕਿ ਉੱਨੀ ਸੌ ਅਠੱਤਰ ਵਿੱਚ ਖਾਲੀ ਹੱਥੀ ਸੀ, ਕੇਵਲ ਮਾਲਾ ਸੀ ਕੋਲ। ਤੇਰਾਂ ਸ਼ਹੀਦ ਹੋ ਗਏ, ਅਠੱਤਰ ਜ਼ਖਮੀ ਹੋ ਗਏ। ਗਵਰਨਮੈਂਟ ਦਾ ਕੁੰਡਾ ਖੜਕਾਇਆ, ਨਾਲੇ ਸਾਡੇ ਤੇਰਾਂ ਮਰੇ, ਨਾਲੇ ਅਠੱਤਰ ਜ਼ਖਮੀ ਹੋਏ, ਦਿਨ ਦੀਵੀ ਹੋਏ ਤੇ ਅਦਾਲਤ ਨੇ ਸਾਨੂੰ ਝੂਠਿਆਂ ਕੀਤਾ ਜਿਨ੍ਹਾਂ ਦੇ ਮਰੇ। ਅੱਠ ਕਾਨਪੁਰ ਮਰ ਗਏ, ਸ਼ਹੀਦ ਹੋ ਗਏ, ਤਿੰਨ ਦਿੱਲੀ 'ਚ ਸ਼ਹੀਦ ਹੋ ਗਏ।
ਦੋ ਮਧੂਬਨ ਵਿੱਚ ਸ਼ਹੀਦ ਹੋ ਗਏ, ਖਾਲੀ ਹੋਏ ਕਰਕੇ ਹੋਏ ਨੇ। ਇਹ ਹੁਣ ਅਸੀਂ ਨਾ ਤਾਂ ਬੰਦੇ ਮਾਰਨ ਨੂੰ ਰੱਖਿਆ, ਨਾ ਸ਼ਿਕਾਰ ਖੇਡਣ ਨੂੰ ਰੱਖਿਆ, ਨਾ ਕਿਸੇ ਦਾ ਘਰ ਦਾ ਘਿਰਾਓ ਕਰਕੇ ਉਹਦਾ ਨੁਕਸਾਨ ਕਰਨ ਨੂੰ ਰੱਖਿਆ। ਇਹ ਤਾਂ ਇਸ ਵਾਸਤੇ ਕੋਲ ਰੱਖੇ ਵੀ ਜਿਹੜਾ ਕਿਸੇ ਪਾਸੋਂ ਚੜ੍ਹ ਕੇ ਆਵੇ ਤੇ ਕਦੇ ਕਥਾ ਨਹੀਂ ਕਰਨ ਦੇਣੀ, ਕੀਰਤਨ ਨਹੀਂ ਕਰਨ ਦੇਣਾ, ਉਹਦੇ ਵਾਸਤੇ ਅਸੀਂ ਜ਼ਰੂਰ ਰੱਖੇ ਹੈ, ਕਿਸੇ ਦੇ ਮਾਰਨ ਵਾਸਤੇ ਨਹੀਂ ਰੱਖੇ। ਜੇ ਤਾਂ ਇਸ ਕੰਮ ਵਾਸਤੇ ਰੱਖਣੇ ਪਾਪ ਹੈ ਤੇ ਮੈਂ ਇਕੱਠੇ ਕਰਕੇ ਦੇ ਦੇਣਾ, ਤੇ ਸਾਰੇ ਦਿੱਲੀ ਨੂੰ ਲੈ ਜਾਓ। ਪਹਿਲੀ ਗੱਲ ਇਹ। ਦੂਜਾ ਇਹ ਕਿ ਜਿਸ ਗੁਰੂ ਨੂੰ ਅਸੀਂ ਮੰਨਦੇ ਹਾਂ ਉਸ ਗੁਰੂ ਦਾ ਹੁਕਮ ਹੈ ਕਿ ਬਿਨਾਂ ਸ਼ਸਤਰ ਕੇ ਸੰਗ ਨਰਮ ਭੇਡ ਜਾਨੋ, ਗਹਿ ਕਾਮ ਤਾਕੋ ਕਿਤੈ ਲੈ ਸੁਧਾਨੋ, ਇਹੀ ਮੋਰ ਆਗਿਆ ਸੁਣੋ ਇਹ ਪਿਆਰੇ, ਬਿਨਾਂ ਸ਼ਸਤਰ ਕੇ ਸੰਗ ਨਾ ਦੇਵੋ ਗੁਜ਼ਾਰੇ। ਆਸ ਕਿਰਪਾਨ ਖੰਡੋ ਖੜਗ ਤੋਪਕ ਤਵਰ ਔਰ ਤੀਰ, ਸੈਫ ਸਰੋਈ ਸਹਿਤ ਯਹ ਹਮਾਰੇ ਪੀਰ। ਤੇ ਤੋਪ ਆਉਂਦੀ ਹੈ, ਮੈਂ ਤੋਪ ਕੋਈ ਨਹੀਂ ਰੱਖੀ, ਇਸ ਵਾਸਤੇ ਸ਼ਸਤਰ ਰੱਖ ਰਹੇ ਹਾਂ। ਦਰਬਾਰ ਸਾਹਿਬ ਮੱਥਾ ਟੇਕਣ ਗਏ ਸੀ, ਅਕਾਲ ਤਖਤ ਸਾਹਿਬ ਗਏ ਸੀ, ਅਕਾਲ ਤਖਤ ਸਾਹਿਬ ਤੇ ਪਿਸਤੌਲ ਵੇਖਿਆ ਨਾ?
पिस्तौल नहीं, तलवार।
ਨਹੀਂ, ਪਿਸਤਲ ਹੈ ਹੈ ਨਾ, ਉਹਨਾਂ ਨੂੰ ਪੁੱਛਣਾ ਜਾਂ ਉਹਨਾਂ ਨੂੰ ਪੁੱਛੋ। ਦੋ ਹੈ ਛੇਵੇਂ ਪਾਤਸ਼ਾਹ ਦੇ। ਇਸ ਵਾਸਤੇ ਅਸੀਂ ਰੱਖਿਆ, ਕਿਸੇ ਦਾ ਨੁਕਸਾਨ ਕਰਨ ਵਾਸਤੇ ਨਹੀਂ ਰੱਖਿਆ। ਜੇ ਤਾਂ ਆਪਦੇ ਰਾਖੀ ਵਾਸਤੇ ਰੱਖਣੇ ਪਾਪ ਹੈ ਤੇ ਜਾਂ ਸ਼ਸਤਰ ਰੱਖਣ ਨਾਲ ਸ਼ਾਂਤੀ ਭੰਗ ਹੁੰਦੀ ਹੈ, ਫਿਰ ਮੇਰਾ ਇੱਕ ਪ੍ਰਸ਼ਨ ਉਹਦੇ ਉੱਤੇ ਕਿ ਜੇ ਸ਼ਸਤਰ ਰੱਖਣ ਦੇ ਨਾਲ ਸ਼ਾਂਤੀ ਭੰਗ ਹੁੰਦੀ ਹੈ ਤੇ ਮੈਨੂੰ ਇੱਕ ਉੱਤਰ ਤੁਸੀਂ ਦੇ ਦਿਓ, ਕਿਉਂਕਿ ਤੁਸੀਂ ਪੋਲੀਟੀਕਲ ਵੀ ਹੈ ਤੇ ਜ਼ਿੰਮੇਵਾਰ ਸੱਜਣਾਂ ਚੋਂ ਵੀ ਹੈ, ਵੀ ਜਿਹੜੇ ਆਪਣੇ ਬਾਰਡਰਾਂ ਤੇ ਪੁਲਿਸ ਬੈਠੀ ਹੈ, ਮਿਲਟਰੀ ਬੈਠੀ ਹੈ, ਜੇ ਸ਼ਸਤਰ ਨਾਲ ਸ਼ਾਂਤੀ ਸ਼ਾਂਤੀ ਭੰਗ ਹੁੰਦੀ ਹੈ, ਉੱਥੇ ਤੋਪਾਂ ਕਿਉਂ ਲੇਟ ਗਏ?
कोई जवाब नहीं।
ਤਾਂ ਅਸੀਂ ਕੋਈ ਨੁਕਸਾਨ ਕਰਦੇ ਹਾਂ ਨਾ, ਪ੍ਰੂਫ ਦੇ ਦਿਓ, ਮੈਂ ਆਪਣਾ ਗਲ ਕੱਟ ਕੇ ਸਿੱਖਾਂ ਦੇ। ਅਸੀਂ ਧੱਕਾ ਕਰਦੇ ਨਹੀਂ ਤੇ ਧੱਕਾ ਸਹਿੰਦੇ ਨਹੀਂ, ਦੋ ਵਾਰਾਂ ਸਹਿੰਦੇ, ਤੀਜੀ ਵਾਰ ਮੁਸ਼ਕਲ ਹੈ। ਸਾਡੇ ਪਿਤਾ ਦਾ ਹੁਕਮ ਹੈ। ਮੈਂ ਇੱਕ ਪ੍ਰਮਾਣ ਤੁਹਾਨੂੰ ਦੇ ਦਿੰਦਾ, ਉਹਦਾ ਜਵਾਬ ਤੁਸੀਂ ਦੇ ਦਿਓ। ਜੇ ਉਹਨਾਂ ਕਹਿ ਕੇ ਸਾਰ ਦੇਣਾ ਵੀ ਜਵਾਬ ਕੋਈ ਨਹੀਂ ਤੇ ਫਿਰ ਤੁਹਾਡੀ ਮਰਜ਼ੀ ਹੈ।
क्या जवाब?
ਤੇ ਜਿਸ ਸ਼ਾਸਤਰਾਂ ਤੇ ਇਹਨਾਂ ਨੁਕਤਾਚੀਨੀ ਕੀਤੀ ਜਾ ਰਹੀ ਹੈ ਪਾਰਲੀਮੈਂਟ ਵਿੱਚ ਜਾਂ ਅਖਬਾਰਾਂ ਦੁਆਰਾ, ਹੁਣ ਤੁਸੀਂ ਜ਼ਿੰਮੇਵਾਰ ਸੱਜਣ ਤੇ ਪੜ੍ਹੇ ਲਿਖੇ, ਤੁਸੀਂ ਕਹਿ ਦਿੱਤਾ ਵੀ ਜਵਾਬ ਕੋਈ ਨਹੀਂ। ਹੁਣ ਮਿਲ ਕੇ ਤੁਸੀਂ ਵੀ ਕਹਿ ਦਿੱਤਾ ਮੈਂ ਅੱਤਵਾਦੀ ਹਾਂ। ਮੈਥੋਂ ਮਿਲਣ ਤੋਂ ਪਹਿਲਾਂ ਕੇਵਲ ਅਖਬਾਰ ਪੜ੍ਹ ਕੇ ਤੁਹਾਡੇ ਮਨ ਵਿੱਚ ਭਰਮ ਸੀ ਕਿ ਸੰਤ ਭਿੰਡਰਾਂਵਾਲਾ ਖਤਰਨਾਕ ਹੈ। ਅਖਬਾਰਾਂ ਦੁਆਰਾ ਸੀ ਨਾ, ਕੋਲ ਬੈਠ ਕੇ ਕੀ ਅਨੁਭਵ ਕਰ ਰਹੇ ਹਾਂ?
ਜਿਹੜਾ ਇਨਸਾਨ ਇਨਸਾਨ ਨੂੰ ਮਿਲਿਆ ਨਹੀਂ ਤੇ ਮਿਲਣ ਤੋਂ ਬਗੈਰ ਕਿਸੇ ਦੀਆਂ ਗੱਲਾਂ ਸੁਣ ਕੇ ਤੇ ਨੁਕਤਾਚੀਨੀ ਸ਼ੁਰੂ ਕਰ ਦਿੰਦਾ ਹੈ, ਮੈਨੂੰ ਮੇਰਾ ਗੁੱਸਾ ਨਾ ਕਰਿਓ, ਮੈਂ ਉਸ ਇਨਸਾਨ ਨੂੰ ਇਨਸਾਨ ਨਹੀਂ ਮੰਨਦਾ, ਭਾਵੇਂ ਕਿੰਨੇ ਡਿਗਰੀਆਂ ਦਾ ਮਾਲਕ। ਹਾਂ, ਤੁਸੀਂ ਮੇਰੇ ਨਾਲ ਵਿਚਾਰ ਸਾਂਝੇ ਕੀਤੇ ਹੈ, ਬਾਹਰ ਜਾ ਕੇ ਤੁਸੀਂ ਕਹਿ ਦਿਓ ਜ਼ਮੀਰ ਦੀ ਸਚਾਈ ਨਾਲ ਕਿ ਭਿੰਡਰਾਂ ਵਾਲਾ ਖਤਰਨਾਕ, ਨੂੰ ਸਵੀਕਾਰ ਕਰ ਲਾਂਗਾ, ਮੁੱਕਰਾਂਗਾ ਨਹੀਂ। ਤੇ ਜੇ ਬਾਹਰ ਜਾ ਕੇ ਤੁਸੀਂ ਕਹੋ ਵੀ ਜਿਸ ਐਸੀ ਜਿਸ ਬੰਦੇ ਨੂੰ ਮਿਲੇ ਹੈ ਉਹਦੇ ਮਿਲਣ ਤੋਂ ਜੋ ਸਾਨੂੰ ਅਨੁਭਵ ਹੈ ਤੇ ਬਾਹਰਲੀਆਂ ਗੱਲਾਂ ਦਾ ਧਰਤੀ ਤੇ ਆਕਾਸ਼ ਜਿੰਨਾ ਫਰਕ ਹੈ, ਫਿਰ ਮੇਰੇ ਵੱਸ ਦਾ ਰੋਗ ਤਾਂ ਹੈ ਨਹੀਂ।
वो मेरा अ, प्रतिमा नहीं है, I mean, वो ऐसा मैं नहीं करता।
ਨਹੀਂ ਨਹੀਂ, ਮਤਲਬ ਇਹ ਹੈ ਬਾਹਰੋਂ ਅਖਬਾਰਾਂ 'ਚ ਜੋ ਸੁਣਿਆ, ਉਹ ਜੋ ਤੁਸੀਂ ਸੁਣਦੇ ਹੁਣ ਸੁਣਿਆ, ਹੁਣ ਤੁਸੀਂ ਖੁਦ ਆਪਣਾ ਵੀ ਬਣ ਗਏ ਨਾ।
हाँ हाँ, फर्क है।
ਅਸੀਂ ਜਦੋਂ ਪ੍ਰਚਾਰ ਕਰਦੇ ਹਾਂ, ਜਦੋਂ ਸੱਚ ਦੀ ਗੱਲ ਕਹਿੰਦੇ ਹਾਂ, ਉਸ ਵੇਲੇ ਸਾਨੂੰ ਕਿਹਾ ਜਾਂਦਾ ਜੀ ਇਹ ਅੱਤਵਾਦੀ ਹੈ।
उनके साथ पांच दिन रहा। अ, मैं दो दिन तो नानक निवास के बगल में एक है जहाँ लोंगेवाल भी रहते थे, वहां रहा था। फिर तीन दिन तो अकाल तख्त में ही रहा मैं। उनसे व्यक्तिगत बात लंबी बहुत हुई और मैं कह सकता हूं कि संत भिंडरावाला को मैं संत कहता हूं, वो संत ही था। पर और जब अन्याय देखते थे तो बहुत गुस्सा आता था। मुझे पता है कि एक बार मैं जब बैठा था तो एक लड़की दो रो कर आकर कि दहेज में बहुत तंग किया जा रहा है, तो उसने फिर अमरीक सिंह को कहा कि आ, उस इनके पिताजी को बुला के लाओ। दूसरा दिन मैं जब उपस्थित था तो आ, जो लड़का का माँ बाप थे वो आए थे, तो उन्होंने कहा कि ये जो लड़की है जानते हो? उन्होंने कहा जानते हैं। कि ये तो मेरी बेटी है, आपको दहेज चाहिए। तो पॉकेट में आ, उनकी जो वस्त्र था उसके पॉकेट हाथ डाला, दस हजार रुपया लिया, कहा कि ये पहला मैं दे रहा हूं, पहला पेमेंट दहेज का।
दहेज का।
तो डर गए, कहा नहीं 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 हमने कभी नहीं दहेज मांगा, आगे भी नहीं मानोगे ना, ये पंजाबी में कहा, आगे भी नहीं मानोगे ना, नहीं इसको छेड़ोगे नहीं ना, नहीं मेरी लड़की है ध्यान रखोगे, हाँ।